ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਭਾਜਪਾ ਦੇ ਸੀਨੀਅਰ ਆਗੂ ਤੇ ਸਾਬਕਾ ਚੇਅਰਮੈਨ ਐਸਸੀ ਕਮਿਸ਼ਨ ਪੰਜਾਬ ਤੇ ਮੀਤ ਪ੍ਰਧਾਨ ਭਾਜਪਾ ਪੰਜਾਬ ਰਾਜੇਸ਼ ਬਾਘਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਹੋਰ ਲੀਡਰ ਤੇ ਕਾਰਵਾਈ ਹੋਵੇ ਤਾਂ ਇਹੀ ਲੋਕ ਇਸ ਨੂੰ ਭ੍ਰਿਸ਼ਟਾਚਾਰ ਤੇ ਵਾਰ ਦੱਸਦੇ ਹਨ, ਪਰ ਜਦੋਂ ਹੁਣ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਕਾਰਵਾਈ ਹੋਈ ਤਾਂ ਇਹ ਲੋਕ ਇਸ ਨੂੰ ਧੱਕਾ ਦੱਸ ਰਹੇ ਹਨ। ਉਹਨਾਂ ਕਿਹਾ ਕਿ ਕੇਜਰੀਵਾਲ ਹੁਣ ਪੂਰੀ ਤਰ੍ਹਾਂ ਨੰਗੇ ਹੋ ਚੁੱਕੇ ਨੇ ਅਤੇ ਜੋ ਵੀ ਕੇਜਰੀਵਾਲ ਤੇ ਕਾਰਵਾਈ ਹੋਈ ਹੈ, ਉਹ ਬਿਲਕੁਲ ਕਾਨੂੰਨੀ ਹੈ। ਇਸ ਮੌਕੇ ਉਹਨਾਂ ਨਾਲ ਅਰੁਣ ਕੁਮਾਰ ਸ਼ਰਮਾ ਜੀ ਅਤੇ ਰਾਜਕੁਮਾਰ ਜੋਗੀ ਜੀ ਵੀ ਹਾਜ਼ਰ ਸਨ।
ਜਦੋਂ ਤੇ ਕੋਈ ਪੰਜਾਬ 'ਚ ਕਾਰਵਾਈ ਹੋਵੇ, ਉਦੋਂ ਕਹਿਣਾ ਭ੍ਰਿਸ਼ਟਾਚਾਰ ਤੇ ਵਾਰ। ਜਦੋਂ ਆਮ ਆਦਮੀ ਪਾਰਟੀ ਦੇ ਲੀਡਰ ਤੇ ਕਾਰਵਾਈ ਹੋਈ, ਉਦੋਂ ਕਹਿਣਾ ਇਹ ਧੱਕਾ ਹੋ ਰਿਹਾ, ਇਹ ਕਾਨੂੰਨ ਦੀ ਵਿਵਸਥਾ ਤੋਂ ਬਾਹਰ ਆ, ਇਹ ਲੋਕਤੰਤਰ ਨੂੰ ਖਤਰਾ। ਇਹ ਕੇਜਰੀਵਾਲ ਦਾ ਸਟਾਈਲ ਆ। ਹੁਣ ਕੇਜਰੀਵਾਲ ਜੀ ਨੰਗੇ ਹੋ ਚੁੱਕੇ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਉਹ ਕਿਸ ਤਰ੍ਹਾਂ ਫਸੇ ਆ, ਕਿਉਂਕਿ ਈਡੀ ਦੇ ਬਾਰ-ਬਾਰ ਸੰਮਣ ਦੇਣ ਦੇ ਬਾਵਜੂਦ ਉਹ ਪੇਸ਼ ਨਾ ਹੋਣ ਦੇ ਕਾਰਨ ਇਹ ਕਾਨੂੰਨ 'ਚ ਵੀ ਸਾਬਤ ਹੋ ਗਿਆ, ਹਾਈ ਕੋਰਟ 'ਚ ਵੀ ਸਾਬਤ ਹੋ ਗਿਆ। ਹਾਈ ਕੋਰਟ 'ਚ ਗਏ ਵੀ, ਪਰੰਤੂ ਉੱਥੇ ਜਦੋਂ ਈਡੀ ਨੇ ਆਪਣੇ ਪ੍ਰੂਫ ਰੱਖੇ, ਉੱਥੇ ਫੇਲ ਹੋ ਗਏ। ਤੇ ਮੈਨੂੰ ਲੱਗਦਾ ਇਹ ਲੋਕਤੰਤਰ ਦੀ ਇੱਕ ਸਹੀ ਦਿਸ਼ਾ ਆ, ਕਿਉਂਕਿ ਇਹ ਆਪ ਕਹਿੰਦੇ ਹੁੰਦੇ ਸੀ ਵੀ ਜੇ ਲੀਡਰ ਕੋਈ ਗਲਤ ਨਹੀਂ ਹੈ, ਡਰਦੇ ਕਿਉਂ ਆ? ਇਹ ਲਾਲੂ ਨੂੰ ਕਮੈਂਟ ਕਰਦੇ ਸੀ, ਸੋਨੀਆ ਗਾਂਧੀ ਤੇ ਕਮੈਂਟ ਕਰਦੇ ਸੀ। ਅੱਜ ਉਹਨਾਂ ਦੇ ਨਾਲ ਰਲ ਕੇ ਸਰਕਾਰ ਬਣਾਉਣ ਦੀ ਪਲੈਨਿੰਗ ਕਰ ਰਹੇ ਆ, ਐਮਪੀ ਲੜਨ ਦੀ, ਇਲੈਕਸ਼ਨ ਲੜਨ ਦੀ, ਕਾਂਗਰਸ ਨਾਲ ਸਮਝੌਤਾ ਕਰਨ ਦੀ, ਹਰ ਗੱਲ ਤੇ ਮੁੱਕਰ ਰਹੇ ਆ। ਤੇ ਮੈਨੂੰ ਲੱਗਦਾ ਇਹ ਜਿਹੜੀ ਕਾਨੂੰਨ ਦੀ ਜਿੱਤ ਹੋਈ ਆ, ਬਹੁਤ ਵਧੀਆ। ਇਸ ਤਰ੍ਹਾਂ ਇਹ ਗੱਲ ਜਿਹੜੀ ਅੱਗੇ ਆ, ਹੱਲੇ ਕਾਨੂੰਨ ਹੋਰ ਹੱਥ ਅੱਗੇ ਵਧਾਊਗਾ ਤੇ ਮੈਨੂੰ ਲੱਗਦਾ ਈਡੀ ਦੀ ਜਿਹੜੀ ਕਾਰਵਾਈ ਹੋਰ ਅੱਗੇ ਕੀ ਕਰਦੀ ਹੈ, ਆਪਾਂ ਸਾਰੇ ਦੇਖਾਂਗੇ। ਪਰੰਤੂ ਜਿਹੜੀ ਕਾਰਵਾਈ ਹੋਈ ਆ, ਉਹਦੇ ਨਾਲ ਆਮ ਲੋਕ ਬਹੁਤ ਜ਼ਿਆਦਾ ਵਿਸ਼ਵਾਸ ਬਣਿਆ ਕਿ ਇਸ ਤਰ੍ਹਾਂ ਦੇ ਭ੍ਰਿਸ਼ਟਾਚਾਰ ਕੋਈ ਵੀ ਕਰੇ, ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਜ਼ਰੂਰੀ ਹੈ ਤਾਂ ਕਿ ਸਾਡਾ ਲੋਕਤੰਤਰ ਬਚਿਆ ਰਹੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।